ਹਾਂਜੀ, ਸਤਿ ਸ਼੍ਰੀ ਅਕਾਲ ਜੀ, good morning guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਅੱਜ ਜਾਣਾ ਹੈਗਾ ਆਪਾਂ ਜੋਤਕਿਆਂ ਕੋਲੇ, ਹਨਾ ਰਿੱਕੀ? ਕਿਉਂਕਿ ਕੱਲ ਨੂੰ ਹੈਗਾ ਪਾਠ ਤੇ ਅੱਜ ਆਪਾਂ ਜਾਣਾ ਜੋਤ ਵਰਗਿਆਂ ਕੋਲ, ਜੋਤ ਕੇ ਘਰ। ਪਰ ਪਹਿਲਾਂ ਆਪਾਂ ਜੋਤ ਵਰਗਿਆਂ ਕੋਲ ਜਾਵਾਂਗੇ ਬਠਿੰਡੇ, ਕਿਉਂਕਿ ਅੱਜ ਉਹਨਾਂ ਦਾ ਚੱਲ ਰਿਹਾ ਪਾਰਲਰ ਦਾ ਕੰਮ, ਸਾਰੀਆਂ ਦੀ ਲੇਪਾ ਪੋਚੀ ਚੱਲ ਰਹੀ ਹੈ, ਤਾਂ ਉਹ ਕਹਿੰਦੀ ਵੀ ਸਾਨੂੰ ਉੱਥੋਂ ਹੀ ਲੈ ਜਾਓ ਘਰ ਸਿੱਧਾ। ਠੀਕ ਹੈ, ਬਟ ਪਹਿਲਾਂ ਆਪਾਂ ਕਰਨੇ ਆ ਕੰਮ ਘਰ, ਆਊਟਲੈਟ ਜਾਣਾ, ਗੁੰਤਾਜ ਨੂੰ ਖਵਾਉਣਾ ਪਿਆਉਣਾਗਾ ਤੇ ਆਪਾਂ Deep ਦਾ ਸੂਟ ਵੀ ਫੜਨਾਗਾ ਬੈਂਗਲ ਸਰਮਨੀ ਵਾਲਾ, ਠੀਕ ਆ, ਉਹ ਬੁਟੀਕ ਤੋਂ ਫੜਨਾਗਾ। ਤੇ ਰਿੱਕੀ ਹੋ ਰਹੇ ਨੇ ਰੈਡੀ ਤੇ ਮੈਂ ਵੀ ਆਪਦਾ ਹੈੱਡ ਵਾਸ਼ ਵਗੈਰਾ ਕਰ ਲਿਆ, ਠੀਕ ਆ। ਬਸ ਆਪਾਂ ਮੇਕਅਪ ਕਰਨਾਗਾ, ਮੇਕਅਪ ਕਰਕੇ ਮਿਲਦੇ ਆ ਤੁਹਾਨੂੰ, ਰੈਡੀ ਹੋ ਕੇ ਮਿਲਦੇ ਆ। ਜੁਝਾਰ ਨੂੰ ਰੈਡੀ ਕਰਤਾ, ਠੀਕ ਹੈ, ਬਣੇ ਰਹੋ ਚੈਨਲ ਤੇ। ਚੱਕ ਜਾਓ ਜਾਓ, ਹੁਣ ਜਮਾ ਨਹੀਂ ਆਉਂਦਾ ਰੈਡੀ, ਜਾਓ ਯਾ ਵਧੀਆ ਗੱਲ ਆ, ਗੁੱਡ। ਲਓ ਬਈ, ਆਪਾਂ ਹੋ ਗਏ ਰੈਡੀ, ਗੁੰਤਾਜ ਵੀ ਹੋ ਗਿਆ ਤਿਆਰ, ਆਪਾਂ ਵੀ ਹੋ ਗਏ ਤਿਆਰ।
ਇੱਕ ਘੰਟਾ ਲਾ ਦੂ।
ਆਹੋ, ਤੇ ਜੁਝਾਰ ਸਿੰਘ ਜੀ ਵੀ ਹੋ ਗਏ ਰੈਡੀ, ਹੁਣ ਆਪਾਂ ਜਾਵਾਂਗੇ ਆਊਟਲੈਟ।
ਦਹੀਂ ਵੀ ਖਾ ਲਿਆ ਕਰ।
ਦੇਖੋ।
ਤੂੰ ਚੱਕ ਕੇ ਤਾਂ ਮੈਂ ਲੈ ਜਾਂਦਾ ਗਾ।
ਆਹੋ, ਖਾ ਲਿਆ ਕਰ ਦਹੀਂ ਦੂਈ।
ਆਜਾ ਤਾਂ ਤੋਂ ਬੋਤਲ ਚੱਕ ਕੇ ਲਿਆ, ਪਾਣੀ ਵਾਲੀ ਬੋਤਲ ਪਈ ਆ।
ਕਰ ਲਿਆ ਇਕੱਠਾ ਰਿੱਕੀ ਦਾ, ਜਾਂਦੇ ਆ ਹੁਣ ਆਪਾਂ।
ਉਹ ਜਿਹੜੀ ਵਾਈਟ ਕਲਰ।
ਵਾਈਟ ਨਹੀਂ, ਬਲੈਕ ਵਾਲੀ, ਬਲੈਕ ਵਾਲੀ ਚੱਕ ਲਿਆ ਉਹ ਭੱਜ ਕੇ।
ਲਓ ਵੀ, ਰੈਡੀ ਸ਼ੈਡੀ ਹੋ ਗਏ ਤੇ ਹੁਣ ਚੱਲੇ ਆਪਾਂ।
ਹੂੰ, ਬਸ ਮੈਂ ਚਾਰਜ ਲਾਣਾ ਯਾਰ, ਬਹੁਤ ਤੰਗ ਕਰਦਾ।
ਇਹ ਜਵਾਕ ਤਾਂ ਤੰਗ ਕਰਦੀ ਹੁੰਦੇ ਨੇ, ਜਵਾਕ ਨੂੰ ਤੰਗ ਹੀ ਕਰਨਾ, ਹੋਰ ਦੱਸ ਇਹਨਾਂ ਨੇ ਕੀ ਕਰਨਾ।
ਚਲੋ ਕੇਰਾਂ ਚੱਲਦੇ ਆ, ਪਹਿਲਾਂ ਜਾਂਦੇ ਆ ਦੁਕਾਨ ਤੇ, ਹਨਾ?
ਹੋਰ ਹੋਰ ਕੀ ਕੰਮ ਹੁੰਦਾ ਹੁਣ?
ਦੱਸੋ ਕਿ ਜਾਂਦੇ ਹੋਏ ਆਊਟਲੈਟ ਹੀ ਖੜ ਜਾਂਦੇ ਪਹਿਲਾਂ, ਫਿਰ ਵਾਪਸ ਫਿਰ ਮੁੜਾਂਗੇ।
ਹਾਂ। ਹਾਂ, ਪਹਿਲਾਂ ਆਊਟਲੈਟ, ਠੀਕ ਹੈ।
ਪਹਿਲਾਂ ਆਊਟਲੈਟ। ਹਾਂਜੀ।
ਚਲੋ, ਅੱਜ ਆਪਾਂ ਤਾਜ ਨਾਲ ਪਾਰਟੀ ਕਰਕੇ ਆਉਂਦੇ ਹਾਂ।
ਹਾਂਜੀ, ਗੁੰਤਾਜ ਨੂੰ ਪਾਰਟੀ ਦੇਣੀ ਸੀ, ਕਿੱਦੇ ਦਾ ਗੁੰਤਾਜ ਕਹਿੰਦਾ ਸੀਗਾ, ਚਾਚੀ ਜੀ ਮੈਂ ਕੁਝ ਖਾਣਾ, ਬਰਗਰ ਬਰਗਰ ਬਰਗਰ।
ਹਾਂ। ਆ ਜਾਓ ਫਿਰ।
ਇਹਦੀ ਮਰਜ਼ੀ ਹੈ, ਕੀ ਖਾਣਾ ਹੋਊਗਾ ਖਵਾ ਦਿਓ। ਚਲੋ। ਲਓ ਬਈ ਮਿੱਤਰੋ, ਲਓ ਬਈ ਮਿੱਤਰੋ, ਪਹੁੰਚ ਗਏ ਆਪਾਂ ਆਊਟਲੈਟ ਹੰਡਿਆਇਆ, ਜਿਹਦੇ ਬਹੁਤ ਹੀ ਚਰਚੇ ਨੇ ਰੀਲਸ ਦੇ ਵਿੱਚ।
ਅੱਜ ਹੈਗਾ ਐਤਵਾਰ।
ਅੱਜ ਹੈਗਾ ਐਤਵਾਰ, ਲੰਡਨ ਬੱਸ ਦੇ ਉੱਤੇ ਸਾਡੇ ਚਰਚੇ ਹੋ ਰਹੇ ਨੇ, ਅੰਗਰੇਜ਼ਣੀ ਬੈਠ ਗਈ ਆ।
ਹਾਂ।
ਠੀਕ ਹੈ, ਬਾਹਰੋਂ ਆਈ ਆ ਨਾ ਕੁੜੀ, ਬਾਹਰਲੀ ਹੋਈ ਆ ਮੈਨੂੰ ਲੱਗਦਾ। ਅੰਗਰੇਜ਼ਣੀ ਬੈਠ ਗਈ ਭਾਈ ਲੰਡਨ ਵਾਸਤੇ ਆ ਗਈ।
ਦਿਲ ਜਾਨੀ ਲਾਉਂਦੀ।
ਦਿਲ ਜਾਣੀ ਲਾਉਂਦੀ ਕੁੜੀ ਜੱਟ ਤੋਂ ਵੀ।
ਲੈ ਫੜਾ ਪੁੱਤ ਮੈਨੂੰ ਫੜਾ। ਹੌਲੀ ਹੌਲੀ ਮੰਮੀ, ਇਹਨਾਂ ਨਾ ਭਜਾ ਇਹਨੂੰ।
ਲਓ ਬਈ, ਪਹੁੰਚ ਗਏ ਆਪਾਂ ਬੁਟੀਕ ਤੇ। ਲੱਡੂ ਤਾਂ ਉਹਦੀ ਵਗ ਗਿਆ ਗਗਨ ਕੋਲੇ।
ਲਓ ਵੀ ਪਹੁੰਚ ਗਏ ਆਪਾਂ ਤਪੇ। ਰਿੱਕੀ ਦਾ ਆਪਾਂ ਸਮਾਨ ਫੜਨਾ ਸੀਗਾ, ਕੁੜਤਾ ਪਜਾਮਾ ਜਿਹੜਾ ਰਿੱਕੀ ਨੇ ਕੱਲ ਨੂੰ ਪਾਉਣਾ, ਤੇ ਫਿਰ ਇਸ ਤੋਂ ਬਾਅਦ ਜਾਵਾਂਗੇ ਆਪਾਂ ਬਠਿੰਡੇ, ਹਨਾ?
ਹੂੰ
ਤੇ ਜੁਝਾਰ ਸਿੰਘ ਜੀ ਸੌਂ ਗਏ ਨੇ, ਤੇ ਹੁਣ ਆਪਾਂ ਵੀ ਸੌਂਗ ਸੁਣਦੇ ਆਂ ਫਿਰ ਜੇ ਸੌਂ ਗਏ ਨੇ।
ਹੂੰ ਹੂੰ
ਲਓ ਬਈ ਗਾਇਸ, ਪਹੁੰਚ ਗਏ ਬਠਿੰਡੇ,
ਯੈਸ, ਅਜੀਤ ਰੋਡ ਤੇ।
ਅਜੀਤ ਰੋਡ ਤੇ ਪਹੁੰਚ ਗਏ ਆਪਾਂ ਬਠਿੰਡੇ।
ਹੂੰ
ਠੀਕ ਆ, ਹੁਣ ਜਾਂਦੇ ਆਪਾਂ ਅਜੀਤ ਰੋਡ ਕੰਨੀ।
ਯੈਸ,
ਮਸਾਂ ਹੀ ਹੁੰਮ ਖੰਮਾ ਕੇ ਜੇ ਪਹੁੰਚੇ ਆ।
ਕਰਦੇ ਹੁਣ ਜੋਤ ਜੁਝਾਰ ਖੇਡ ਰਿਹਾ। ਆਹ ਦੇਖ, ਬਠਿੰਡੇ ਪਾਪੜ ਵਾਲੇ ਵੀ ਇਲੈਕਟ੍ਰਿਕ ਸਕੂਟਰੀਆਂ ਤੇ ਰਹਿੰਦੇ ਆ।
ਕਿੰਨੇ ਲਵਾਂ? ਜੋਤ ਵਰਗਿਆਂ ਵਾਸਤੇ ਵੀ ਲੈ ਲਵਾਂ?
ਹੈਂ, ਤੂੰ ਆਪ ਖਾ ਲਾ, ਉਹਨਾਂ ਨੂੰ ਬਾਅਦ ਚ ਪੁੱਛ ਲਈ। ਪਾਪੜ ਵਾਲੇ ਵੀ ਇਲੈਕਟ੍ਰਿਕ ਸਕੂਟਰੀਆਂ ਤੇ ਆਉਂਦੇ ਆ ਇੱਥੇ। ਹਾਂ, ਆਪਣੇ ਬਰਨਾਲੇ,
ਸਾਈਕਲ ਤੇ ਆਉਂਦੇ ਸਾਡੇ ਤਾਂ। ਕਿੰਨੇ ਕਿੰਨੇ ਦੇਖਿਆ
ਹਾਂ, ਬਰਨਾਲੇ ਸਾਈਕਲ ਤੇ ਆਉਂਦੇ ਆ। ਜੁਝਾਰ ਵੀ ਖੇਡ ਰਿਹਾ ਹੈ।
ਤੁਸੀਂ ਲਓਗੇ? ਤੁਸੀਂ
ਮੈਂ ਵੀ ਲੈ ਲੂੰ ਇੱਕ ਇੱਕ।
ਇੱਕ ਕੇ ਦੋ
ਚੱਲ ਜੁਝਾਰ, ਜੁਝਾਰ ਨੂੰ ਐਲ ਈ ਡੀ ਸੋਹਣੀ ਲੱਗ ਰਹੀ ਹੈ ਹਨਾ, ਜਿਹਦੇ ਵਿੱਚੋਂ ਲਾਈਟਾਂ ਚੱਲ ਰਹੀਆਂ ਨੇ। ਉਹਨੂੰ ਦੇਖ ਦੇਖ ਖੇਡੀ ਜਾਂਦਾ ਇਹ।
ਚੱਲਦੇ, ਸਮਾਨ ਲਿਆਉਣਾ ਹੈ। ਚੱਲ ਚੱਲ।
ਕੀ ਹਾਲ ਆ ਬਈ ਤੇਰੇ?
ਵੀਰੇ ਠੀਕ ਆ, ਤੁਸੀਂ ਦੱਸੋ?
ਠੀਕ ਆ ਤੂੰ?
Welcome.
Parlour ਤੇ ਕੀ ਕਰਦੀ ਸੀ? ਮ- ਪਾਪੜ ਖਾ ਲਓ।
ਪਾਰਲਰ ਤੇ ਨੋ ਨੇਲਸ ਕਰਾ ਕੇ ਆਈ ਆ, ਉਹ ਬਣਦਾ ਮੇਰਾ ਹੁਣ।
ਨੇਲਸ ਕਰਾ ਲੈ। ਦੇਖੋ ਦੇਖੋ ਰਿੱਕੀ, ਕਿੰਨੇ ਸੋਹਣੇ ਲੱਗਦੇ ਆ।
ਇਹ ਤੂੰ ਤਾਂ ਆਪ ਵੀ ਕਰ ਲੈਣੀ ਆ।
ਹੂੰ, ਮੇਰਾ ਜੀ ਕਰਿਆ ਦੇਖ ਕੇ ਕਰਾਉਣ।
ਕਰਾ ਲਾ ਫਿਰ।
ਉਹ ਡਿੱਗ ਪਿਆ।
ਇਹ ਗਿਆ।
ਚਲ ਕੋਈ ਨਾ।
ਵੀਰੇ ਲੂਣ ਥੋੜਾ ਪਾਈ ਬਾਈ ਬਣਿਆ।
ਨੂਣ ਤਾਂ ਥੋੜਾ ਹੀ ਆ।
ਆ ਗਈ ਅਰੇ ਭੂਆ ਆ ਗਈ, ਮਾਸੀ ਭੂਆ ਵੀ ਆ ਗਈ ਪਾਪੜ ਖਾਣ, ਪਾਪੜ ਪਾਰਟੀ ਕਰਨ।
ਚੱਲ ਆ ਜਾ।
ਕਾਹਲੀ ਹੋਈ ਪਈ ਆ ਵੀ ਮੈਨੂੰ ਛੇਤੀ ਬਾਜ਼ਾਰ ਲੈ ਜਾਓ।
ਆਟੋ ਤੇ ਚੱਲਦੇ ਸਾਰੇ,
ਇਹ ਮੈਂ ਟਾਈਮ ਹੈ ਨਹੀਂ ਮਨਪ੍ਰੀਤ।
ਅੱਛਾ ਠੀਕ ਆ ਬਈ,
ਹੋਰ
ਗੱਡੀ ਇੱਥੇ ਖੜਾ ਲਓ, ਸਾਰੇ ਆਟੋ ਚੱਲਦੇ ਆ।
ਗੱਲ ਪੱਕੀ ਆ, ਮਜ਼ਾ ਬਹੁਤ ਆਊ।
ਸਹੀ ਹੈ ਫਿਰ ਹੁਣ ਇਹ ਸਾਰਾ ਡਿੱਗੀ ਸਮਾਨ ਰੱਖਾਂਗੇ।
ਉਹ ਤੁਸੀਂ ਕਿੱਥੇ ਹੁਣ ਆ ਜਾਵਾਂਗੇ ਤੂੰ ਘਰ
ਬਾਈ ਪ੍ਰੇਮ ਤੇ ਸਮਾਨ
ਚਲੋ ਬੈਠੋ ਫਿਰ, ਹੋਰ ਕੋਈ ਹੱਲ ਹੀ ਨਹੀਂ, ਬਹਿ ਜਾਓ।
ਸਮਾਨ ਵੀਰੇ ਹਾਂ, ਸਮਾਨ ਤਾਂ ਭਾ ਧਰ।
ਥੋੜਾ ਜਿਹਾ ਸਮਾਨ ਪਿੱਛੇ ਧਰ ਲਓ ਰਿੱਕੀ, ਬਸ ਸੂਟ ਹੀ ਨੇ ਇਹਨਾਂ ਦੇ, ਰੱਖ ਲਓ ਪਿੱਛੇ।
ਓਏ ਹੋਏ,
ਲੋ ਬਾਈ ਮਿੱਤਰੋ,
ਹਾਂ
ਜੋਤ ਵਰਗਿਆਂ ਨੂੰ ਛੱਡਤਾ ਕੱਪੜਾ ਮਾਰਕੀਟ ਆਪਾਂ, ਉਹਨਾਂ ਨੇ ਚੁੰਨੀਆਂ ਚਾਨੀਆਂ ਹੀ ਲੈਣੀਆਂ ਸੀ ਕੋਈ, ਤੇ ਆਪਾਂ ਬਾਹਰ ਖੜਾ ਲਿਆ।
ਹਾਂ ਹਾਂ, ਆਹੋ।
ਠੀਕ ਹੈ ਗੱਡੀ, ਕਿਉਂਕਿ ਪਾਰਕਿੰਗ ਸੀਗੀ ਫੁੱਲ।
ਗੱਡੀ ਤੇ ਗੱਡੀ 'ਚ ਹੀ ਬਹਿ ਜਾਂਦੇ ਆਪਾਂ।
ਹਾਂਜੀ ਲਓ ਬਈ ਜੁਝਾਰ ਦੇਖ ਲਓ, ਉਦੋਂ ਦਾ ਪਿੱਟਣ ਲੱਗਿਆ ਜਦੋਂ ਦਾ ਰਿੱਕੀ ਬਾਹਰ ਗਿਆ ਹੈ।
ਮੰਮੀ ਉਹ ਸਮੈਲ ਕਿੱਦਾਂ ਦੀ ਆਉਂਦੀ ਆ? ਉਹਨੂੰ ਐ ਸੀ ਵੀ ਮੈਨੂੰ ਕਿਹੜੀ ਘੜੀ ਮੈਂ ਚੱਕ ਲੂ ਡੈਡੀ।
ਦੇਖ ਲਾ, ਹਾਂ ਵੀ ਕਿਹੜੀ ਘੜੀ ਮੈਨੂੰ ਨਾ ਵੀ ਚੱਕ ਲੈ।
ਪਤਾ ਕੀ ਸੀ, ਉਹਨੂੰ ਆਏ ਸੀ ਵੀ ਡੈਡੀ ਤਾਂ ਬਾਹਰ ਚਲ ਗਿਆ ਤੇ ਮੈਂ ਇਹ ਤਾਂ ਮੈਨੂੰ ਇੱਥੇ ਕੈਦ ਕੀਤਾ ਹੋਇਆ, ਉਸ ਹਿਸਾਬ ਨਾਲ ਤਾਂ ਹੀ
ਹਾਂ
ਕਰ
ਬਸ
ਸੀ।
ਕਰਨਾ ਬਾਹਰ ਜਾ ਕੇ ਕੁਛ ਨਹੀਂ ਹੈਗਾ, ਉਹ ਵੀ ਬਸ
ਹਾਂ,
ਪੂਰਾ ਖੁਸ਼ ਆ ਹੁਣ, ਪੂਰਾ
ਖੜ ਗਿਆ।
ਉਹਨੂੰ ਆਏ ਸੀ ਮੈਨੂੰ ਕੈਦ ਕਰ ਰੱਖਿਆ।
ਖੁਸ਼।
ਇਹ ਪਤਾ ਕੀ ਹੈ, ਜਦੋਂ ਤੁਰਨ ਲੱਗ ਜਾਂਦਾ ਨਾ ਜਵਾਕ, ਉਹਨੂੰ ਐ ਹੁੰਦਾ ਵੀ ਮੈਂ ਤੁਰਿਆ ਰਵਾਂ, ਤੁਰੀ ਜਾਵਾਂ।
ਫਿਰ ਗੱਡੀ 'ਚ ਨਹੀਂ ਨਾ, ਗੱਡੀ 'ਚ ਨਹੀਂ
ਬਈ ਹੁਣ
ਹਾਂ,
ਰਹਿੰਦਾ, ਗੱਡੀ 'ਚ ਨਹੀਂ ਰਹਿੰਦਾ।
ਹੁਣ ਤਾਜ ਤੁਹਾਨੂੰ ਰੋਣ ਰੋਣ ਸਿੱਖ ਗਈ ਨਾ ਦੀ, ਉਹਨੂੰ ਆਇਆ ਮੈਨੂੰ ਥੱਲੇ ਚੜਦਾ ਮੈਂ ਰੋਣਾ।
ਹੁਣ ਗੋਦੀ, ਹਾਂ ਨਹੀਂ ਤਾਂ ਰੋਂਦਾ ਜਵਾਕ, ਇਹ ਵੀ ਗੱਡੀ 'ਚ ਬੈਠ ਕੇ ਉਹਦੀ ਰੋਣ ਲੱਗ
ਹਾਂ,
ਇਹ ਤਾਂ ਸਿਰਫ ਜਿੰਨਾ ਟਾਈਮ ਸਾਲ ਆ ਨਾ ਗੋਦੀ 'ਚ ਆ ਬੱਚਾ, ਉਨਾ ਟਾਈਮ ਹੀ ਆ, ਉਦੋਂ ਬਾਅਦ ਤਾਂ ਜਵਾਕ ਤੰਗ ਹੀ ਕਰਦਾ।
ਜਾਂਦਾ। ਉਹੀ ਤਾਂ ਗੱਲ ਆ।
ਇਹ ਤਾਂ ਹੁਣ ਪੰਜ ਸਾਲ ਤੱਕ।
ਨੀ ਚੱਕਣਾ ਆਪਾਂ ਨੀ ਚੱਕਣਾ,
ਵਿਆਹ ਤੇ ਵਿਆਹ ਤੇ ਆਉਣ ਤੋਂ ਪਹਿਲਾਂ ਹੀ ਬਿਮਾਰ ਹੋ ਗਈ ਇਹ ਤਾਂ।
ਹਜੇ ਘਰੇ ਵੀ ਨਹੀਂ ਪਹੁੰਚੀ ਵਿਆਹ ਵਾਲੀ,
ਯਾਰ ਕਹਿੰਦਾ ਮੈਂ ਡਾਕਟਰ, ਮੈਂ ਤਾਂ ਘਰੇ ਵੀ ਨਹੀਂ ਪਹੁੰਚੀ।
ਪਹਿਲੇ ਹੀ ਚੱਕਣ ਉੱਠੇ।
ਹਾਂਜੀ।
ਲੋ, ਪਹੁੰਚ ਗਏ ਆਪਾਂ Deep ਦੀਦੀ ਕੋਲ।
ਹੂੰ।
ਸਭ ਤੋਂ ਪਹਿਲਾਂ ਜਦੋਂ ਮੈਂ ਪਹਿਲੀ ਵਾਰ ਆਈ ਸੀ, ਮੈਂ ਜੋਤ ਲੈ ਕੇ ਆਈ ਸੀ ਨਾ ਦੀਦੀ?
ਹਾਂਜੀ।
ਤੇ ਸਭ ਤੋਂ ਪਹਿਲਾਂ ਮੈਂ ਐਕਸਟੈਂਸ਼ਨ ਵੀ ਇੱਥੇ ਕਰਾਈ ਸੀ ਨਾ।
ਅੱਛਾ, ਪਹਿਲਾਂ ਤੁਸੀਂ ਐਕਸਟੈਂਸ਼ਨ ਕਰਾਈ ਨਹੀਂ ਸੀ?
ਉਦੋਂ ਜੁਝਾਰ ਹੋਣ ਵਾਲਾ ਸੀ, ਜਦੋਂ ਮੈਂ ਪਹਿਲੀ ਵਾਰ ਇਹਨੇ ਕਰਵਾ ਕੇ ਦਿੱਤੀ ਸੀ ਉਦੋਂ। ਮੈਨੂੰ ਕਹਿੰਦੀ ਬਾਅਦ ਚ ਭੁੱਲ ਜੀ, ਜਦੋਂ ਜੁਝਾਰ ਆ ਗਿਆ ਹੁਣੀ ਕਰਾ ਲਾ ਜੇ ਕਰਾਉਣੇ।
ਹਾਂ ਹਾਂ, ਉਦੋਂ ਬਾਅਦ ਹੁਣ ਤੁਸੀਂ
ਤੇ ਉਦੋਂ ਅਸੀਂ ਘੱਟੋ ਘੱਟ ਅੱਧਾ ਘੰਟਾ ਅਸੀਂ ਇਹੀ ਡਿਸਾਈਡ ਕਰਨ ਤੇ ਲਾਤਾ ਸੀਗਾ ਵੀ ਕਲਰ ਕਿਹੜਾ ਕਰੀਏ।
ਹਾਂ, ਕਲਰ ਦੇ ਆ ਕੇ ਸਾਰਿਆਂ ਦੀ ਕੁੰਡੀ ਅੜ ਜਾਂਦੀ ਹੈ, ਪਤਾ ਨਹੀਂ ਕੀ ਚੱਕਰ ਆ।
ਇਹ ਚੀਜ਼ ਹੋ ਜਾਂਦੀ।
ਤੇ ਮਨਦੀਪ ਮੈਮ ਨੇ ਕਰ ਲਈ?
ਹਾਂਜੀ।
ਕਰ ਲਿਆ ਸਿਲੈਕਟ ਇਹਨੇ।
ਸਿਲੈਕਸ਼ਨ ਕਰ ਲਈ ਹੈ?
ਨਿਊਡ ਕਰਾਉਣੇ ਇਹਨਾਂ ਤਾਂ ਨਿਊਡ ਨਿਊਡ।
ਨਿਊਡ ਹੀ
ਹਾਂਜੀ, ਹੁਣ ਕਰਾ
ਅੱਛਾ, ਠੀਕ।
ਕਰਾਈ ਜੋਤ ਨੇ।
ਇਹਨੇ ਲਾਲ ਭੜਕਾਲ ਨਹੀਂ ਕਰਨੀ।
ਨਿਊਡ ਵਧੀਆ ਲੱਗਣਗੇ।
ਅੱਛਾ, ਠੀਕ।
ਨਿਊਡ ਪਤਾ ਕੀ ਹੈ, ਹਰ ਇੱਕ ਆਊਟਫਿਟ
ਹਰੇਕ ਹਰ ਇੱਕ ਆਊਟਫਿਟ
ਚੱਲ ਜਾਣਗੇ ਨਾ।
ਨਾਲ ਜਚਣਗੇ ਬਾਅਦ ਚ।
ਨਾਲ ਜੱਚਦੇ ਆ, ਹਾਂ।
ਇਹਦਾ ਕੁਛ ਆਪਦਾ ਟੇਸਟ ਉਹ ਆ ਨਿਊਡ ਵਾਲਾ ਜਿਹਾ।
ਨਹੀਂ ਤਾਂ ਜੇ ਰੈੱਡ ਕਰਵਾ ਲੇ ਦੂਜੇ ਨਾਲ ਨਹੀਂ, ਨਿਊਡ ਸਹੀ ਆ। ਇਹਦਾ ਟੇਸਟ ਮੇਰੇ ਵਾਲਾ ਟੇਸਟ ਆ ਥੋੜਾ ਜਿਹਾ ਇਹਦਾ, ਮੈਂ
ਨਿਊ ਸਹੀ ਆ।
ਠੀਕ।
ਸਾਡਾ ਥੋੜਾ ਜਿਹਾ ਮਿਲਦਾ ਜਿਹਾ।
ਟੇਸਟ ਸਾਰਿਆਂ ਦਾ ਇੱਕੋ ਜਿਹਾ, ਇੱਕ ਹੀ ਥਾਲੀ ਚ ਖਾਂਦੇ ਆ,
ਹਾਂ ਹਾਂ
ਹੁਣ ਤਾਂ ਜੁਝਾਰ ਵੱਡਾ ਹੋ ਗਿਆ, ਹੁਣ ਤਾਂ
ਟੇਸਟ ਤਾਂ ਇੱਕੋ ਜਿਹਾ ਹੋਇਆ ਪਿਆ।
ਆਪਣਾ ਹੈ।
ਕਰਾ ਸਕਦੇ ਆ। ਹੁਣ ਤਾਂ ਜੁਝਾਰ ਵੱਡਾ ਹੋ ਗਿਆ, ਹੁਣ ਤਾਂ ਕਰਾ ਸਕਦੇ ਆ। ਛੋਟੇ ਛੋਟੇ ਕਰਾ ਲਿਓ।
ਛੋਟੇ ਛੋਟੇ ਕਰਾਉਂ ਜੋ ਜੋ ਤੋਂ ਜੋ ਤੋਂ ਪੁੱਛਦੀ ਆ।
ਕਰਾ ਲਾ, ਕਰਾ ਲਾ, ਮੈਂ ਤੈਨੂੰ ਕੱਲ ਵੀ ਆਖਿਆ ਸੀ।
ਮੇਰੀ ਇੱਕ ਰੀਝ ਆ ਮੇਰੇ ਤੁਹਾਡੇ ਤੋਂ ਆਈਲੈਸ਼ਸ ਕਰਾਉਣ ਦੀ, ਪਤਾ ਉਹ ਹਜੇ ਪੂਰੀ ਹੀ ਨਹੀਂ ਹੋਈ, ਦੇਖ ਲਓ।
ਕਰਾ ਲਓ ਤੇ ਕਰਾ ਲਓ। ਤੁਹਾਡਾ ਲੈਸ਼ ਦਿਖਾਇਆ ਅੰਦਰ।
ਕਰਾਉਂਗੀ ਇੱਕ ਦਿਨ।
ਹਾਂ, ਇਹਨਾਂ ਦਾ ਲੈਸ਼ ਲਾਉਣੀ ਆ। ਉਹਨਾਂ ਦਾ ਲੈਸ਼ ਲਿਫਟਿੰਗ ਠੀਕ ਹੈ।
ਉਹ ਤਾਂ ਕੋਈ ਕੋਈ ਚੀਜ਼ ਹੁੰਦੀ ਆ ਨਾ, ਪਰਮਾਤਮਾ ਹੀ ਵਿਹਲੇ ਬੈਠ ਕੇ।
ਹੂੰ।
ਜੁਝਾਰ ਦੀਆਂ ਅੱਖਾਂ ਵੀ ਪਰਮਾਤਮਾ ਨੇ ਵਿਹਲੇ ਬੈਠ ਕੇ ਬਣਾਈਆਂ, ਐਡੀਆਂ ਨੇ ਲੈਸਸ ਨੇ ਉਹਦੀਆਂ ਤਕਦੀਰ ਦੀਆਂ। ਦੇਖ, ਤਕਦੀਰ ਦੀਆਂ ਤਾਂ ਅੱਖਾਂ ਹੀ ਇਹਦੇ ਵਰਗੀਆਂ ਨੇ ਜਮਾਂ ਸੀ। ਜੋਤ ਬਹੁਤ ਸੋਹਣੇ ਹੋਏ ਆ, Nails ਬਹੁਤ ਸੋਹਣੇ ਲੱਗ ਰਹੇ ਆ।
Thank you.
ਅੱਜ ਵਾਲੀ ਆਊਟਫਿਟ ਨਾਲ ਵੀ ਮਿਲੇ ਪਏ ਆ।
ਭੁੱਖ ਲੱਗੀ ਹੋਈ ਸੀਗੀ ਹੈ, ਭੁੱਖ ਲੱਗੀ ਹੋਈ ਸੀਗੀ
ਖਾ ਲਓ, ਖਾ ਲਓ, ਖਾ ਲਓ।
ਹਾਂ, ਓ ਮਾਈ ਗॉड, ਮੈਂ ਕਹਿੰਦੀ ਹੁੰਦੀ ਨੀ- ਨੀਤਾ ਨੂੰ ਮੁਰਾਦਾਂ ਹੁੰਦੀਆਂ, ਇੱਧਰ ਨੀਤਾ ਨੂੰ ਲੱਡੂ ਤੇ ਬਰਫੀ ਆ।
ਤੇ ਫਿਰ ਜਦੋਂ ਸੋਨੇ ਤੇ ਸੁਹਾਗਾ ਹੋ ਜੇ, ਡੱਬਾ ਦੇ ਜੇ। ਬਰਫੀ ਆ ਇੱਧਰ ਚੜਾਈ ਹੋ ਗਈ ਪੂਰੀ।
ਹੈਂ, ਚੜਾਈ ਹੋ ਗਈ ਬਾਈ ਪੂਰੀ। ਠੀਕ ਹੈ ਵੀਰਪਾਲ।
ਹੂੰ, ਰਿੱਕੀ ਵੀ ਨੇ ਜਦੋਂ ਲੱਡੂ ਲਿਆਏ।
ਹਾਂ, ਤੇਰੇ ਵੀਰੇ ਨੂੰ ਬੁਲਾਉਣੇ ਆਪਾਂ ਨਾ ਵੀ ਅੰਦਰ ਹੀ ਆ ਜਾ, ਵੀ ਜਗ੍ਹਾ ਹੈਗੀ ਆ। ਲਓ ਬਈ, ਜੁਝਾਰ ਤੇ ਜੁਝਾਰ ਦੇ ਪਾਪਾ ਵੀ ਆ ਗਏ। ਜੁਝਾਰ ਚੱਕ ਹੀ ਜਾਂਦਾ ਲੱਡੂ ਕੰਨੀ ਵੀ ਇਹ ਚੀਜ਼ ਕੀ ਆ।
ਹੂੰ।
ਐ ਨਹੀਂ ਮੈਂ ਖਾ ਲਾਂ, ਖਾ ਲੋ ਲੱਡੂ।
ਵੀਰੇ, ਤੁਸੀਂ ਬਰਫੀ ਨੀ ਚੱਕੀ, ਲੱਡੂ ਚੱਕਿਆ। ਕਿਹੜਾ ਲੱਡੂ ਵਧੀਆ ਲੱਗਦਾ ਤੈਨੂੰ ਹੈ? ਮੈਂ ਵੀ ਵੀਰੇ ਨੂੰ ਵੀ,
ਵੀ ਤੂੰ ਬੋਲ ਨਹੀਂ ਹੈਗੀ ਇਹ ਤੇਰੀ ਬੋਲ ਲੈ ਕੇ ਜਾਵਾਂਗੇ ਆਪਾਂ।
ਮੈਂ ਵੀ ਵੀਰੇ ਨੂੰ ਲੱਡੂ ਆ ਖਾਂਦਾ। ਬਰਫੀ ਦੇਖੋ ਕਿੰਨੀ ਖਾ ਦੂੰ ਵੀ, ਲੱਡੂ ਇੱਕ ਹੀ ਚੱਕਿਆ ਉਹ ਵੀ ਤੁਸੀਂ।
ਹਾਂ, ਸਹੀ ਗੱਲ ਆ,
ਐਕਸੈਪਸ਼ਨਲ ਕੇਸ ਹੀ ਹੁੰਦੇ ਲੱਡੂ ਸਵਾਲ ਜਿੰਨੇ ਲੱਗਦੇ ਆ।
ਸਹੀ ਗੱਲ ਆ, ਸਹੀ ਗੱਲ। ਨਾਓ ਮਾਈ ਟਰਨ।
ਲੇਟ ਆ ਗਏ ਤਿੰਨ ਘੰਟੇ।
ਗਲੇ ਮਾਈਆਂ ਵਾਲੀ।
ਉਹ ਆਪਾਂ ਟਰਾਈ ਕਰਿਆ ਉਹਨੇ ਸਾਰਾ ਕੁਝ।
ਹਾਂ, ਚੱਲ ਕੋਈ ਨਹੀਂ, ਕਰ ਲਾਂਗੇ ਕੋਈ ਨਾ ਕੋਈ ਤਾਂ।
ਬਾਰਾਂ ਨੂੰ ਵੀ, ਬਾਰਾਂ ਨੂੰ ਵੀ ਆ ਸਕਦੇ ਨੇ, ਇਹ ਜਲਦੀ ਆ ਜਾਣ ਸੁਬਾ।
ਨਹੀਂ, ਗਿਆਰਾਂ ਨੂੰ ਯਾਰ, ਗਿਆਰਾਂ ਨੂੰ ਦੇ ਸਹੀ ਆ। ਉਹਨੂੰ ਕਿਹੜਾ ਦੀਂਦਾ ਹੀ ਨਹੀਂ। ਬੰਦ ਕਰ ਦੇ ਬਾਈ, ਬੰਦ ਕਰੀ।
ਅਜੇ ਤਜਰਬਾ।
ਵੀਰੇ ਬੰਦ ਤਾਂ ਕਰ, ਇਹ ਸੁਣੀ ਵੀ ਜਾਂਦਾ ਕੱਲਾ ਹਨਾ ਦੇਖਣ ਤੋਂ ਬਿਨਾ।
ਥੱਲੇ ਦੀ ਇਹ ਘੱਟ ਥੋੜੀ ਹੈ।
ਥੱਲੇ ਦੇਖੀ ਜਾਂਦਾ।
ਸਾਡਾ ਕੰਮ ਹੋ ਗਿਆ ਸੀ, ਅਸੀਂ ਚੱਲੇ ਹੁਣ ਘੁੰਮੀ ਘੁੰਮੀ ਕਰਨ।
ਪਰ ਇਹਨੂੰ ਕਿਹੜਾ ਮਰਜ਼ੀ ਲੈ ਜਾਣਾ।
ਮੈਂ ਉਹੀ ਤਾਂ ਕਹਿੰਦੀ, ਅਗਲੇ ਨੇ ਤਾਂ ਮੌਜਾਂ ਮਾਰਨੀਆਂ, ਉਹਨੂੰ ਕਿਹੜਾ ਕੋਈ ਆਪਣੇ ਦਾ ਹੀ ਮਤਲਬ ਹੈ ਵੀ ਮੇਰੇ ਨਾਲ ਦੇ ਤਿੰਨ ਖੜੇ ਆ।
ਉਹ ਬੈਠਾ ਲੈ।
ਮੌਜਾਂ ਨਾਲ।
ਇੱਧਰ ਤੋਂ ਲੰਘ ਗਿਆ, ਉਹ ਆ ਗਿਆ। ਜੁਝਾਰ, ਹਾਂ। ਜੁਝਾਰ ਓਏ, ਚੱਲੇਗਾ? ਉਹ ਬੈਠਾ ਦੇਖੀ ਲੈ, ਕਿਹੜਾ ਮਰਜ਼ੀ ਲੈ ਇਹਨੂੰ ਬਿਠਾ ਕੇ।
ਅਗਲੇ ਨੂੰ ਝੂਟੇ ਚਾਹੀਦੇ ਆ ਪੰਦਰਾਂ ਮਿੰਟ। ਵੀਰੋ ਕਹਿੰਦਾ ਲਿਆ।
ਹਾਂ, ਜਦੋਂ ਆਉਂਦੇ ਆ ਕਰਾ ਕੇ ਲੈ ਕੇ ਜਾਂਦੇ ਨੇ। ਇਹ ਤਾਂ ਗੱਲ ਹੈਗੀ ਆ। ਮੈਂ ਤਾਂ ਰਿੱਕੀ ਪਤਾ ਨਹੀਂ ਤੂੰ ਕਿਵੇਂ ਆ ਮੱਛੀਆਂ ਚ ਬਹਿ ਜਾਏਗਾ ਯਾਰ ਆੜੀ, ਹਨਾ? ਗੱਲ ਪੱਕੀ ਆ, ਬੈਠ ਗਿਆ ਮੌਜਾਂ ਨਾਲ।
ਬਈ ਮੈਂ ਤਾਂ Deep ਪਤਾ ਮੈਨੂੰ ਤਾਂ ਜਿਵੇਂ ਕੋਈ ਉੱਤੇ ਜਿਵੇਂ ਹੁਣ ਉਹ ਕੋਈ ਵੀ ਮੂੰਹ ਤੇ ਕੋਈ ਚੀਜ਼ ਲਾਉਂਦਾ, ਮੇਰੇ ਲਿਪਸ ਤੇ ਲੱਗਦੀ, ਮੈਨੂੰ ਤਾਂ ਵੀ ਐਂ ਲੱਗਦਾ ਕੋਈ ਲਾਉਂਦਾ ਵੀ ਆਪਣਾ ਤਾਂ ਚੱਲ ਕੋਈ ਨਹੀਂ ਹਨਾ।
ਹਾਂ ਹਾਂ। ਓਏ ਜੁਝਾਰ,
ਇਹ ਕਹਿੰਦਾ ਇਹਦੇ ਵਰਗੇ ਮੌਜਾਂ ਹੀ ਕੋਈ ਨਹੀਂ ਦੇਖੀ।
ਹਾਂ, ਫੁਆਰੇ ਨਾਲ ਮੌਜ ਨਾਲ ਖੇਡੀ ਜਾਂਦਾ ਵਧੀਆ। ਅਸੀਂ ਤਾਂ ਬੈਠ ਗਏ, ਅਸੀਂ ਆਖਿਆ ਅਸੀਂ ਤਾਂ ਇਹਨੂੰ ਦੇਖਦੇ ਹਾਂ ਹੁਣ। ਵਧੀਆ ਕੀਤਾ।
ਹਾਂ, ਅਸੀਂ ਦੇਖਿਆ ਵੀ ਜੋਰਾ ਕੀ ਕਰਦਾ।
ਅਸੀਂ ਅਸੀਂ ਇੱਕ ਅੱਜ ਚੀਜ਼ ਹੋਰ ਵੀ ਮਿਸ ਕੀਤੀ। ਅਸੀਂ ਪਹਿਲਾਂ ਇਹ ਸੋਚਦੇ ਸੀ ਵੀ ਜੇ ਇੰਨਾ ਟਾਈਮ ਰਹਿੰਦਾ ਸੀ ਮੂਵੀ ਮਾਵੀ ਦੇਖ ਲੈਂਦੇ, ਪਰ ਦਿਮਾਗ ਮੋਟੇ ਹੋ ਗਏ ਹੁਣ ਸਾਡੇ ਥੋੜੇ ਜਿਹੇ, ਕਿਉਂਕਿ ਹੁਣ ਮਠਿਆਈਆਂ ਵੱਧ ਖਾ ਰਹੇ ਹਾਂ ਨਾ ਅਸੀਂ, ਤਾਂ ਕਰਕੇ।
ਮੂਵੀ ਦੇਖ ਲੈਂਦੇ। ਹਾਂ, ਸਹੀ ਗੱਲ ਹੈ। ਵੀਰੇ ਮੇਰੀ ਗੱਲ ਸੁਣੀ, ਆਪਾਂ ਖਾਣ ਵਾਸਤੇ ਵੀ ਆਏ ਸੀ।
ਕੁੱਲ ਮਿਲਾ ਕੇ ਅਸੀਂ ਦੋ ਘੰਟੇ ਇੱਥੇ ਇੰਜੋਏ ਕਰਨ ਤੋਂ ਬਾਅਦ ਆਈਸਕ੍ਰੀਮਾਂ ਤੱਕ ਪਹੁੰਚ ਗਏ ਹਾਂ।
ਲਓ ਜੀ।
ਅਸੀਂ ਆਏ ਵੀਰੇ ਇੱਥੇ ਕੁਝ ਖਾਣ ਪੀਣ ਹੀ ਸੀ, ਪਰ ਅਸੀਂ ਭੁੱਲ ਗਏ।
ਪਰ ਖਾਦਾ ਹਜੇ ਕੁਝ ਨਹੀਂ, ਖਾਦਾ ਅਸੀਂ ਕੁਝ ਨਹੀਂ, ਵੀਰੇ ਨੇ ਕੱਲਾ ਪੀਤਾ ਹੀ ਆ।
ਲੋ ਬਈ, ਆ ਗਏ, ਪਹੁੰਚ ਗਏ
ਹਰੇਕ ਤੇ ਲੱਗ ਲੱਗ ਜਾਏਗਾ ਕਰੀ ਸਿੱਧਾ।
ਦੁਬਾਰੇ। ਦੇਖਿਆ ਬਈ,
ਆਏ ਤੇ ਹੋਰ ਆ, ਮੈਂ ਵੀ ਇਹ ਤੇ ਹੋਰ ਆ, ਇਹ ਤੇ ਹੋਰ ਆ, ਇਹ ਤੇ ਹੋਰ ਆ ਨਾ।
ਹਾਂ, ਹਰੇਕ ਤੇ ਅਲੱਗ ਅਲੱਗ ਆ। ਅਰੇ ਵਾਹ ਵਾਹ ਵਾਹ, ਵੀ ਕਰਾ ਲੈਣੇ ਕੱਲ ਨੂੰ, ਸਾਡੇ ਹੀ ਭਾਈ ਹੋ ਜਾਣੇ ਨੇ।
ਫੇਸ ਵਾਸ਼ ਕਰਾਉਂਦੀ ਆ, ਕੀ ਕਰਾਉਂਦੀ ਆ? ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ ਲੈਸਾਂ ਲੂਸਾਂ ਕਰਾਤੀਆਂ, ਉਹ ਆਈ ਲੈਸ
ਮੈਨੂੰ ਉਹਦੇ ਅਹ, Deep ਦੇ ਨੇਲਸ ਦਾ।
ਨੇਲ ਤਾਂ ਦਿਖਾ ਦੇ ਜੋਤ, ਨੇਲ ਦਿਖਾਈ ਇੱਕ ਮੈਨੂੰ ਦਿਖਾ ਇੱਕ ਵਾਰੀ ਆ।
ਪੰਜ ਛੇ ਵਾਰੀ ਦਿਖਾ ਦੇ ਕਿ ਕਿੰਨੇ ਵਾਰੀ
ਵੀਰਾ ਮੇਰੇ ਨੇਲਸ ਦਾ ਹੀ ਵਲੌਗ ਬਣਾਈ ਜਾਂਦਾ, ਮੈਨੂੰ ਲੱਗਦਾ ਇਹ ਇੱਥੇ ਹੀ ਪੂਰਾ ਕਰ ਦੇਣਾ।
ਤੇ ਨੇਲ ਕਰਾਇਆ ਬਈ ਆ ਬਾਈ ਤੋਂ ਇਹਨਾਂ ਨੇ, Deep nail art Bathinda. Instagram ਜੋਤ ਮੈਂਸ਼ਨ ਕਰਦੀ ਹੁੰਦੀ ਹੈ ਨਾ। ਹਾਂ।
ਜੀ ਆਪ ਹੀ ਕਰ ਦੇਂਗੇ,
ਹਾਂ, ਤਾਂ ਤੁਸੀਂ ਜਾ ਕੇ ਉੱਥੋਂ ਆਈਡੀ ਲੱਭ ਸਕਦੇ ਹੋ। ਚੱਲ ਵੀਰਪਾਲ,
ਕੋਈ ਫਾਇਦਾ ਨਹੀਂਗਾ। ਉਹ ਦੇਖ ਲਓ ਕਾਪੀਰਾਈਟ।
ਦੁਬਾਰਾ ਦੱਸੀ ਵੀਰੇ, ਦੁਬਾਰਾ ਦੱਸੀ, ਨੇਲਸ ਕਰਾਉਣ ਦਾ ਫਾਇਦਾ।
ਹੈ ਦੁਬਾਰੇ ਦੱਸਾਂ ਵੀ ਜੇ ਨੇਲ ਅੱਜ ਕਰਾ ਲੂੰ ਤਾਂ ਇਹ ਤੀਜੇ ਦਿਨ ਇਹਨੂੰ ਪੱਟਣ ਲੱਗ ਜੂ ਬਾਈ ਜੀ, ਮੈਨੂੰ ਅਲਕਤ ਆਉਂਦੀ ਹੈ।
ਹਾਂਜੀ, ਫੇਰ ਕਰਾਉਣ ਦਾ ਫਾਇਦਾ ਨਹੀਂ।
ਮਾਮਾ ਮਾਮਾ ਦੋ ਭਾਈ, ਮਾਮਾ ਦੋ ਜੂਜੂ ਨੂੰ ਮਾਮਾ।
ਜਿਵੇਂ ਉਹ ਜਿਵੇਂ ਆਂਟੀ ਵੀਰੇ
ਚਾਰਜਰ ਚੱਕੋ ਆਪਣਾ।
ਦੇਖੇ ਨਹੀਂ ਮੈਂ ਤਾਂ ਉਹਨੂੰ।
ਲਿਆ ਲਾਲੀ ਬਾਈ ਦੇ ਨੇਲ ਤਾਂ ਦਿਖਾ ਦੇ।
ਕੋਈ ਨਾ, ਤੇਰੀ ਸਾਥ ਰੱਖੀ ਲਾ ਲਈ, ਇਹਨੂੰ ਪਿਆ ਰਹਿਣ ਦੇ।
ਆ ਜਾ ਆ ਜਾ ਆ ਜਾ ਰਿੱਕੀ, ਮਾਮੇ ਅੰਦਰ ਉਹ ਚ ਪਿਆ ਗੱਡੀ ਲਿਆਓ।
ਲਓ ਬਈ, ਬ੍ਰਾਈਡਲ ਨੇਲਸ ਡਨ ਹੋ ਗਏ। ਸੋਹਣੇ ਲੱਗਦੇ ਆ, ਸੋਹਣੇ ਲੱਗਦੇ ਨਾ ਬਈ?
ਬਹੁਤ ਸੋਹਣੇ ਲੱਗਦੇ ਆ, ਨਾਲੇ ਸਾਰੇ ਤੇ ਅਲੱਗ-ਅਲੱਗ ਡਿਜ਼ਾਈਨ ਬਣਿਆ ਹੋਇਆ ਹੈਗਾ ਵੀਰਪਾਲ, ਹੈਨਾ?
ਹਾਂ, ਬਹੁਤ ਸੋਹਣੇ ਲੱਗਦੇ। ਹੂੰ Thanks to Deep Nail Art. ਦੀ ਹਮੇਸ਼ਾ ਹੀ ਵਧੀਆ ਵਧੀਆ ਬਣਾ ਦਿੰਦੇ ਆ, ਕਲਾਕਾਰੀ ਬਹੁਤ ਕਰ ਦਿੰਦੇ ਆ। ਮੇਰੇ ਤੇ ਤਾਂ ਆਲਵੇਜ਼ ਐ ਦੀ।
ਮੈਨੂੰ ਖੁਸ਼ੀ ਮਿਲਦੀ ਸਾਰਿਆਂ ਦੇ ਕਲਾਕਾਰ।
ਹਾਂ, ਨਹੀਂ ਨਹੀਂ, ਸਹੀ ਗੱਲ ਆ। ਸੈਟੀਸਫੈਕਸ਼ਨ, ਖੁਸ਼ੀ, ਸਾਰੀ ਚੀਜ਼ ਮਿਲਦੀ ਆ।
ਤਾਂ ਮੈਨੂੰ ਹੋਣੀ ਚਾਹੀਦੀ ਕਲਾਇੰਟ ਨੂੰ।
ਜਿੱਦਾਂ ਤੁਹਾਨੂੰ ਸੈਟੀਸਫੈਕਸ਼ਨ ਹੋ ਗਈ ਨਾ, ਤੇ ਅਗਲੇ ਨੂੰ ਡਬਲ ਸੈਟੀਸਫੈਕਸ਼ਨ ਹੁੰਦੀ ਆ, ਹੈਨਾ?
ਬਸ ਹੋਰ ਤਾਂ ਕੋਈ ਹੁਣ ਹੋਰ ਕੋਈ ਕੰਮ ਨਹੀਂ ਰਿਹਾ ਸਾਡਾ।
ਤੁਹਾਡੇ ਸਿਸਟਰ ਆ ਜਿਹੜੇ, ਉਹ ਕਹਿੰਦੇ ਕਹਿੰਦੇ ਦੀਪ ਨੂੰ ਭਲਾਂ ਦੀ ਬਾਰਾਂ ਵੱਜ ਜਾਣ, ਜੇ ਨੇਲਸ ਕਿਸੇ ਤੇ ਰਹਿੰਦੇ ਆ ਤਾਂ ਕਰਕੇ ਹੀ ਪੈਣਗੇ, ਚਾਹੇ ਕੁਛ ਦੁਖਦਾ, ਕੁਛ ਮਰਜ਼ੀ, ਹਨਾ?
ਉਹਦੇ ਵੀ ਹੋ ਗਏ।
ਮੈਨੂੰ ਭਲਾ ਇੱਕ ਵੱਜਣ, ਰਾਤ ਦੇ ਦੋ ਵੱਜ ਜਾਣ, ਪਰ ਮੈਂ
ਹਾਂ, ਕੰਮ ਨੂੰ ਲੈ ਕੇ ਦੀ ਬਹੁਤ ਡੈਡੀਕੇਸ਼ਨ ਹੈ ਇਹਨਾਂ ਦੀ, ਬਹੁਤ।
ਹਾਂ, ਕਾਹਲੀ ਕੂਲੀ ਨਹੀਂ ਕਰਦੇ, ਇਹ ਚੀਜ਼ ਤਾਂ ਮੈਂ ਦੇਖੀ ਆ।
ਹਾਂ, ਆਹ ਦੇਖੀ ਨੀ ਮੈਂ ਮਰ ਜਾ ਨੀ ਮੇਰੇ ਪੁੱਤੂ, ਦੇਖੀ ਮੇਰੇ ਗਲੇ ਕੇ ਲਮਕੀ ਹੁੰਦਾ।
ਬੂਆ ਬੂਆ ਪੁੱਤ। ਹਾਂ, ਮਾਮੂ ਵੀ ਨਾਗਾ ਤੁਸੀਂ ਮਾਮਾ? ਹਾਂ ਮਾਮੂ ਲਿਆਉਣਾ ਪੁੱਤ।
ਦੀ ਇੱਥੇ ਹੋਇਆ ਗੈਸ, ਪਾਣੀ ਗਰਮ ਤਾਂ ਨਹੀਂ ਹੋਣਾ ਹੈਗਾ? ਆਹ ਦੇਖੋ ਦੀ, ਹੋ ਜਾਊਗਾ ਸੈਰਲੇਕ।
ਸੈਰਲੈਕ ਬਣਾਉਣਾ ਜਾ ਦੀਪ ਲੈ ਕੇ ਆ ਸੈਰਲੈਕ ਤੇਰੇ ਵੀਰੇ ਤੋਂ ਫੜ ਕੇ।
ਇੰਡਕਸ਼ਨ ਦੇਵਾਂ ਕੱਢ ਕੇ।
ਹਾਂ, ਦੇ ਦੇ ਦੇ।
ਹਾਂ, ਇੰਡਕਸ਼ਨ ਦੇ ਦਿਓ, ਇੰਡਕਸ਼ਨ ਚਲਾਓ ਓਏ।
ਆਹ ਦੇਖੋ ਪੁੱਤ, ਆਪਾਂ ਚੀਜ਼ੀ ਖਾਵਾਂਗੇ, ਥੋੜੀ ਜਿਹੀ ਖਾ ਲਈ, ਬਾਕੀ ਘਰੇ ਜਾ ਕੇ ਰੋਟੀ ਖਾਵਾਂਗੇ ਬੂਆ ਨਾਲ।
ਚਲੋ ਜੀ, ਹੁਣ ਆਪਾਂ ਚੱਲਦੇ ਆਂ ਘਰੇ, ਗਾਵਾਂਗੇ ਵਿਆਹ ਆ ਗਿਆ।
ਭਾਈ ਨੱਚਾਂਗੇ, ਵਿਆਹ ਗਿਆ। ਬੱਲੇ ਬੱਲੇ, ਬਾਜ਼ਾਰ ਵੀ ਨੱਚੂ ਤਾਜੂ ਤੇ ਹਜ਼ਾਰ ਤਾਂ ਠੈਣੇ ਜੇ ਲੱਗਣਗੇ।
ਵਾਹ, ਗੱਲ ਸਹੀ ਹੈ ਨਾ? ਮੇਰੇ ਗੱਲ ਸੁਣੀ, ਤਾਜੂ ਦਾ ਆਪ ਆਏ ਭੰਗੜੇ ਪਾਉਂਦੀ ਉਧਰੋਂ ਜੁਝਾਰ, ਮੈਂ ਦੋਨੇ ਇੱਕੋ ਜਿਹੇ।
ਅੱਛਾ, ਡੱਬੀ ਇੱਥੋਂ ਲੈ ਲਾਂਗੇ ਨਾ ਕੋਈ ਭਾਂਡਾ ਆਪਾਂ।
ਹੂੰ
ਦਿਲਦਾਰਾਂ ਦਾ ਬਠਿੰਡਾ ਅੱਜ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਫਲੈਸ਼ ਲਾਈਟ ਚਲਾ ਲਓ ਜੀ।
ਤੂੰ ਤਾਂ ਉਹੀ ਚੰਨ ਦੀ ਨਾ, ਬਥੇਰਾ ਚਾਨਣਾ, ਸੋਹਣਾ ਹੀ ਬਾਹਲਾ ਤੂੰ।
ਅੱਛਾ, ਉਹੀ ਚਮਕੀ ਜਾਂਦਾ। ਚਲੋ, ਹੋਰ ਠੀਕ ਠਾਕ?
ਰੰਗ ਤੇਰਾ ਚਮਕਦਾ, ਤੂੰ ਕਿਹੜਾ ਉਹ ਹੈਗਾ।
ਆ ਜਾਓ ਫਿਰ, ਪ੍ਰਸ਼ਾਦਾ ਪਾਣੀ,
ਲਾ ਦੀ ਮੇਰੇ ਫੋਨ ਚ ਹੈਗੀ ਨਹੀਂ
ਵਧੀਆ, ਤੂੰ ਦੱਸ।
ਰੋਟੀ ਪਾਣੀ।
ਕੋਈ
ਨਾ ਧੰਨਵਾਦ, ਤੇਰਾ ਸਮਾਨ ਪਹੁੰਚ ਗਿਆ ਭਰਾਵਾ,
ਪੂਰਾ ਹੋ ਗਿਆ
ਕੋਈ ਨਹੀਂ, thank you, ਬਹੁਤ ਬਹੁਤ ਧੰਨਵਾਦ।
ਆਈਸਕ੍ਰੀਮ ਦੇ ਨਾਲ।
ਹੈ।
ਦਿਲ ਦੀਆਂ ਗਹਿਰਾਈਆਂ ਤੋਂ ਮਾਣ ਪੈਂਦੇ ਹਨ ਇਹਨੂੰ।
ਠੀਕ ਆ, ਹੋਰ ਸੈੱਟ?
ਵਧੀਆ ਜੀ।
ਤੜਕੇ ਆ ਜੀ ਟਾਈਮ ਨਾਲ ਫਿਰ।
ਤੜਕੇ ਆਉਂਗਾ ਮੈਂ ਅੱਠ ਕੁ ਵਜੇ।
ਮੈਂ ਵੀ ਬਣਾਈਆਂ ਤੇ ਤੇਰੀਆਂ।
ਭੇਜ ਉਹਨੂੰ ਛੇਤੀ ਪੀਤੀ ਨੂੰ।
ਉਹ ਤਾਂ ਆ ਗਈ, ਆਪਾਂ ਉਹ ਆਪਦੇ ਕੱਪੜੇ ਚੱਕਣ ਗਈ ਆ।
ਠੀਕ ਆ, ਠੀਕ ਆ।
ਲਓ ਬਈ, ਸੰਗਤਾਂ ਹੋ ਗਈਆਂ ਬੇਲੀਆਂ, ਹੁਣ ਜਾਣ ਦੀ ਤਿਆਰੀ ਆ ਘਰ ਨੂੰ। ਤੇ ਬਟ ਰਸਤੇ 'ਚ ਰੁਕਿਆ ਕਿਉਂਕਿ ਦਿਲਖੁਸ਼ ਵੀਰਾ ਕਹਿੰਦਾ ਵੀ ਮੈਨੂੰ ਭਾਈ
ਬਦਾਮ ਹੋ ਲਿਆ ਕੇ ਦੇ।
ਮਿਲਕ ਬਦਾਮ ਲਿਆ ਕੇ ਦਿਓ, ਹਨਾ। ਚਲੋ ਰੁਕੇ ਆ, ਜਾਨੇ ਆ ਲੈ ਕੇ। ਲਓ ਬਈ ਪਹੁੰਚ ਗਏ, ਲੜੀਆਂ ਤੋਂ ਚੈੱਕ ਕਰ ਸਕਦੇ ਹੋ ਵੀ ਅਸੀਂ ਵਿਆਹ ਵਾਲੇ ਘਰੇ ਪਹੁੰਚ ਗਏ।
ਪਹੁੰਚ ਗਏ, ਸਪੀਕਰ ਲਾਤਾ ਅਸੀਂ ਕੋਠੇ ਤੇ, ਸਪੀਕਰ ਲਾਈ ਰੱਖਣਾ ਨਹੀਂ।
ਜੋਤ ਨੇ ਸਾਰੀ ਨੀਂਦ ਲਾ ਲਈ ਸਪੀਕਰ।
ਮੈਂ ਤਾਂ ਆਉਂਦੀ ਨੀ ਵੀਰੇ, ਬੜੀ ਨੂੰ ਡਰਾਉਣ ਬੇਟਾ ਮਾੜਾ ਆ।
ਆ ਬਈ ਆ ਚੱਕੋ, ਕੋਠੇ ਤੇ ਸਪੀਕਰ ਲਾਈ ਰੱਖਣਾ ਨਹੀਂ ਅਸੀਂ ਕੋਠੇ ਤੇ।
ਮੈਂ ਨਹੀਂ ਆਉਂਦੀ ਬਾਹਰ।
ਸਤਿ ਸ੍ਰੀ ਅਕਾਲ ਅੰਕਲ। ਰਿੱਕੀ, ਅਸੀਂ ਕੋਠੇ ਤੇ ਸਪੀਕਰ ਲਾਈ ਰੱਖਣਾ। ਉਹ ਲਾਤਾ ਸਪੀਕਰ ਕੋਠੇ ਤੇ, ਤੜਕੇ ਦਿਖਾਉ, ਹੁਣ ਨਹੀਂ ਦਿੰਦਾ। ਬੜੀ ਬੜੀ ਨੂੰ ਤਾਂ ਲਾਤਾ ਅੰਦਰ। ਡਰ ਆ ਜਾ ਭੈਣੇ, ਆ ਸਾਡਾ ਕੁੱਤੇ ਤੋਂ ਡਰਦਾ ਬੰਦਾ। ਆ ਜਾ ਆ ਜਾ, ਉਤਰਿਆ ਉਤਰਿਆ ਉਤਰਿਆ।
ਮੈਂ ਉਹਦਾ ਬੈਗ ਲੈ ਅੰਕਲ ਜੀ, ਮੈਂ ਬੈਗ ਲੈ ਕੇ ਆ ਗਈ ਤਾਂ ਬੜੀ।
ਵਿਆਹ 'ਚ ਕੀ ਬਣੂ ਅੰਕਲ ਦੱਸੋ?
ਕਹਿੰਦੇ ਕੀ ਆ ਗਿਆ?
ਕਹਿੰਦੇ ਸੂਟ
ਕਹਿੰਦੇ ਕੀ ਆ ਗਿਆ? ਕਹਿੰਦੇ ਸੀਬੀਐਮ ਬੁਟੀਕ ਤੋਂ ਆ ਗਿਆ ਸਮਾਨ।
ਹੁਣ ਤੋਂ ਕੀ ਪਰਨ ਦਾ ਕੀ ਬਣਨਾ ਯਾਰ ਇਹਦੇ ਵਿੱਚ ਉਹ ਆ ਮਨਪ੍ਰੀਤ।
ਸਮਾਂ ਕੁੜੀ ਦਾ ਸਾਡੀ ਦਾ।
ਵੀ ਵੀਰਾਂ ਦਾ ਮੈਨੂੰ ਤਾਂ ਲੋਅਰ ਭਾਲ ਕੇ ਦੇ ਦਿਓ।
ਆਹ ਦੇਖ ਸਭ ਕੁਝ।
ਪਿਆ ਇੱਥੇ ਲੋਅਰ ਵਗੈਰਾ।
ਆ ਜਾ ਜੀ ਲੋਰ ਮੁੰਡਾ।
ਬਸ ਠੀਕ ਆ, ਸਭ ਕੁਝ ਪਿਆ।
ਚਲੋ।
ਆਨੂੰ ਚੱਕ ਚੱਕ ਹੈ ਤਾਂ ਕੀ ਕਰਨਾ ਇਹਨੂੰ ਚੱਕ ਕੇ ਚੱਕਣ
ਇੱਧਰ ਸਕੂਲ ਵਾਲੇ ਜਵਾਕ ਕਿਵੇਂ ਆਂਦੇ ਹੈ ਵੀਰੇ? ਆ ਸਕੂਲ ਵਾਲੇ ਜਵਾਕ ਬਾਰਾਂ ਵਜੇ ਬੈਗ ਚੱਕੀ ਫਿਰਦੇ ਆ।
ਹੈ? ਕੀ ਚੱਕੀ ਫਿਰਦੇ ਆ?
ਬਾਰਾਂ ਵਜੇ ਮੈਂ ਬੈਗ ਚੱਕੀ ਫਿਰਦੇ ਆ ਸਕੂਲ ਵਾਲੇ ਜਵਾਕ।
ਕਾਹਦਾ ਬੈਗ ਚੱਕੀ ਫਿਰਦੇ ਆ? ਲੈ ਆਪਾਂ ਸਭ ਦਿਖਾਉਣੇ ਆ ਸਾਰਿਆਂ ਨੂੰ, ਦੇਖ ਰਿਸ਼ਤੇਦਾਰ।
ਹਾਂ ਹਾਂ, ਨਹੀਂ ਨਹੀਂ, ਕੋਈ ਚੱਕਰ ਨਹੀਂ।
ਆ ਇਹਨੂੰ ਅੰਦਰ ਕਰ।
ਹੋਰ ਚੈੱਕ ਕਰਦੇ ਪਹਿਲਾਂ ਆਪਾਂ ਐਡਜਸਟਮੈਂਟ ਕਰ ਲਈਏ।
ਪਹਿਲਾਂ ਅਸੀਂ ਐਡਜਸਟਮੈਂਟ ਕਰ ਲਈ ਹੈ। ਅੰਕਲ ਨੇ ਤਾਂ ਚੱਕ ਲਿਆ ਜੁਝਾਰ, ਜੁਝਾਰ ਦੀ ਤਾਂ ਗੱਲ, ਹਾਂ, ਗੱਲਬਾਤ ਬਣ ਗਈ ਪੂਰੀ।
ਹਾਂ, ਇਹ ਦਾਦੂ ਕੋਲ ਇਹ ਖੁਸ਼ ਰਹਿੰਦਾ ਪੂਰਾ। ਹਾਂ, ਪਹਿਲਾਂ ਤੋਂ ਆਉਂਦਾ ਨਾ, ਜਾਣਨ ਲੱਗ ਗਿਆ।
ਹਾਂ, ਚਲੋ ਆਜੋ ਵੀਰੇ।
ਰੋਟੀ ਖਾਣੀ ਹੈ ਇਹਨੇ, ਭੁੱਖ ਲੱਗੀ।
ਹੈਂ, ਕੋਈ ਨਹੀਂ, ਰੋਟੀ ਵੀ ਖਵਾ ਦੇਣਗੇ।
ਪਹਿਲਾਂ ਆਪਾਂ ਵੀਰਪਾਲ ਚੇਂਜ ਕਰ ਲਈਏ ਹਨਾ।
ਹਾਂ ਹਾਂ ਹਾਂ, ਚਲੋ।
ਇਹ ਨਹੀਂ ਜਾਂਦੀ ਹੁਣ ਮੁੜ ਕੇ ਅੰਕਲ, ਇਹ ਤਾਂ ਇੱਥੇ ਹੀ ਰਹੂਗੀ।
ਹੁਣ ਨਹੀਂ ਮੁੜਦੇ ਯਾਰ,
ਹੁਣ ਨਹੀਂ ਮੁੜਦੇ ਯਾਰ ਨੀ ਚੰਡੀਗੜ੍ਹ ਇੱਥੇ ਰਹਾਂਗੇ ਓਏ।
ਇੱਥੇ ਇੱਥੇ ਹੀ ਰਵਾਂਗੇ ਸੱਤ ਦਿਨ।
ਅੰਕਲ, ਸਤਿ ਸ੍ਰੀ ਅਕਾਲ ਮੰਮੀ, ਕੈਸੇ ਹੋ? ਓ ਬਈ ਮਿੱਤਰੋ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਮੈਂ ਕਿਹਾ ਪੇਪਰ ਆ
ਲਓ ਜੀ, ਲਓ ਜੀ, ਲਓ ਜੀ, ਲਓ ਜੀ, ਜੋਤ ਨੂੰ ਮਾਰੋ ਆਵਾਜ਼ ਕਿ ਆ ਜਾ ਰੋਟੀ ਖਾ ਲਾ।
ਜੋਤ ਨੂੰ ਆਵਾਜ਼ ਮਾਰ ਲਓ। ਉਹ ਭਾਬੀ ਕਹਿੰਦੀ ਤੁਸੀਂ ਰੋਟੀ ਖਾ।
ਓ ਬਈ ਬਿਸਤਰੇ ਵਿਸ ਚੁੱਕੇ ਨੇ ਗਾਇਜ਼, ਡਾਲੇ ਆਪਾਂ ਮੰਜੇ ਬਿਸਤਰੇ। ਜੁਝਾਰ ਨੂੰ ਮੈਂ ਬੁਲਾ ਰਹੀ ਹਾਂ, ਜੁਝਾਰ ਆ ਜਾਓ। ਕੋਕੋ ਮੈਨਨ, ਕੋਕੋ ਮੈਨਨ ਆ ਜਾਓ, ਭੱਜਿਓ ਉਰੇ ਆ ਜਾਓ, ਉਰੇ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾ। ਲਓ ਬਈ ਗਾਇਜ਼, ਇਹ ਖੰਘ ਛਿੜ ਗਈ।
ਜੋਤ ਦੇ ਨਾਲ।
ਇਹ ਸੀਗਾ ਆਪਣਾ ਅੱਜ ਦਾ ਬਲੌਗ ਬਈ। ਠੀਕ ਆ, ਆਪਾਂ ਪਹੁੰਚ ਗਏ ਵਿਆਹ ਵਾਲੇ ਘਰੇ, ਵਿਆਹ ਹੋ ਗਿਆ ਸਟਾਰਟ, ਵੇਟ is over.
ਸਾਨੂੰ ਕੋਈ ਗੱਲ ਛੱਡ ਗਈ ਸੀ ਤਾਂ ਸਿੰਪਲ ਸੀ, ਉਹ ਗੇਟ ਨਿਕਲ ਦੇਖੇ।
ਹਾਂਜੀ, ਅੱਜ
ਠੀਕ ਆ, ਬੰਦ ਬੰਦ ਕਰਕੇ।
ਅੱਜ ਬਾਈ ਕਿਉਂਕਿ ਸਾਡੇ ਪੈ ਕੇ ਹਟੀਆਂ ਗਾਲਾਂ, ਅਸੀਂ ਸਾਰੇ ਇਕੱਠੇ ਹੋ ਕੇ ਦੰਦ ਕੱਢਣੋਂ ਨਹੀਂ ਸੀ ਹਟਦੇ ਤੇ ਡੈਡੀ ਵਰਗੇ ਨੇ ਉੱਠਣਾ ਸਵੇਰੇ ਜਲਦੀ ਕਿਉਂਕਿ ਭੋਗ ਪੈਣਾ ਕੰਮ।
ਅਸੀਂ ਵੀ ਸੁਣਿਆ ਉੱਠਾਂਗੇ ਜਿਹੜੀ ਪੰਜ ਵਜੇ ਦਾ ਅਲਾਰਮ ਲਾਓ।
ਹਾਂ, ਇਹ ਵੀ ਕਹਿੰਦੀ ਪੰਜ ਵਜੇ ਦਾ ਅਲਾਰਮ ਲਾਓ, ਤਾਂ ਸਾਡੀ ਹਾਸੀ ਨਹੀਂ ਸੀ ਰੁਕ ਰਹੀ ਕਿਉਂਕਿ ਦੁਬਾਰੇ ਗਾਲਾਂ ਸਾਡੇ ਪੈ ਸਕਦੀਆਂ ਨੇ।
ਉਹ ਬੰਦ ਕਰਕੇ।
ਅੱਜ ਅੱਜ ਸਾਡਾ ਕੋਟਲੀ ਅਬਲੂ ਦੀ ਧਰਤੀ ਤੇ ਵਿਆਹ ਦਾ ਪਹਿਲਾ ਦਿਨ ਆ। ਚਲੋ ਗਾਈਜ਼, ਇਹ ਸੀਗਾ ਆਪਣਾ ਅੱਜ ਦਾ ਬਲੌਗ।
ਇਹ ਬੰਦ ਕਿੱਥੋਂ ਹੋਣਗਾ?
ਠੀਕ ਆ, ਉਮੀਦ ਕਰਦੀ ਹਾਂ ਤੁਹਾਨੂੰ ਬਲੌਗ
ਬਹੁਤ ਹੀ ਜ਼ਿਆਦਾ ਨਜ਼ਾਰੇਦਾਇਕ ਲੱਗਿਆ ਹੋਊਗਾ। ਜਿਹੜੀਆਂ ਅੱਧੀਆਂ ਕਲਿੱਪਾਂ ਮੈਂ ਸ਼ੂਟ ਕੀਤੀਆਂ।
ਮਿਲਦੇ ਹਾਂ ਕੱਲ੍ਹ ਨੂੰ, ਮਿਲਦੇ ਹਾਂ ਗਾਈਜ਼ ਤੁਹਾਨੂੰ ਕੱਲ੍ਹ ਨੂੰ ਨਵੇਂ ਬਲੌਗ 'ਚ।
ਇਹਦਾ ਸੋਚਿਆ ਨਹੀਂ ਤੇਰਾ ਫੋਨ।
ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ।
ਬੰਦ ਬੰਦ ਕਰਨਾ ਖਿੱਚ ਲਾਈਟ।